ਪੰਜਾਬ ਦੇ ਵਿੱਚ ਕੜਾਕੇ ਦੀ ਠੰਡ ਪੈ ਰਹੀ ਹੈ ਤਾਂ ਠੰਡ ਨੇ ਲੋਕਾਂ ਨੂੰ ਠਾਰਿਆ ਹੈ। ਪਾਰਾ ਡਿੱਗਣ ਦੇ ਕਰਕੇ ਪੰਜਾਬ ਇਸ ਵੇਲੇ ਪੂਰਾ ਠੰਡ ਦੀ ਚਪੇਟ ਦੇ ਵਿੱਚ ਹੈ। ਸੂਬੇ ਦੇ ਵਿੱਚ ਨਵਾਂ ਸ਼ਹਿਰ ਸਭ ਤੋਂ ਠੰਡਾ ਰਿਹਾ ਹੈ। ਨਵਾਂ ਸ਼ਹਿਰ ਦੇ ਵਿੱਚ ਦੱਸਦੇ ਕਿ ਰਾਤ ਦਾ ਤਾਪਮਾਨ ਜ਼ੀਰੋ ਡਿਗਰੀ ਸੈਲਸੀਅਸ ਦਰਜ ਕੀਤਾ ਗਿਆ। ਅੰਦਾਜ਼ਾ ਇੱਥੋਂ ਲਾਇਆ ਜਾ ਸਕਦਾ ਕਿ ਕਿੰਨੀ ਕੜਾਕੇ ਦੀ ਠੰਡ ਪੈ ਰਹੀ ਹੈ। ਔਰ ਲੁਧਿਆਣਾ, ਚੰਡੀਗੜ੍ਹ ਦੀ ਗੱਲ ਕੀਤੀ ਜਾਵੇ ਤਾਂ ਦੋ ਡਿਗਰੀ ਤਾਪਮਾਨ ਰਾਤ ਦਾ ਰਿਹਾ ਹੈ। ਸੰਘਣੀ ਧੁੰਦ ਕਰਕੇ ਕਈ ਸ਼ਹਿਰਾਂ ਦੇ ਵਿੱਚ ਵਿਜ਼ਿਬਿਲਟੀ ਬੇਹੱਦ ਘਟ ਗਈ ਹੈ। ਆਈਐਮਡੀ ਦੇ ਵੱਲੋਂ ਅਗਲੇ ਤਿੰਨ ਦਿਨ ਤੱਕ ਸੰਘਣੀ ਧੁੰਦ ਦੀ ਚੇਤਾਵਨੀ ਦਿੱਤੀ ਗਈ ਹੈ। ਲੋਕਾਂ ਨੂੰ ਘਰਾਂ ਦੇ ਵਿੱਚ ਰਹਿਣ ਦੀ ਸਲਾਹ ਦਿੱਤੀ ਗਈ ਹੈ। ਤਾਂ ਇਹ ਵੀ ਜ਼ਿਕਰਯੋਗ ਹੈ ਕਿ ਇਸ ਤੋਂ ਪਹਿਲਾਂ ਹੀ ਅਲਰਟ ਜਿਹੜਾ ਹੈ ਉਹ ਚਾਰ ਪੰਜ ਦਿਨ ਦੇ ਲਈ ਜਾਰੀ ਕਰ ਦਿੱਤਾ ਸੀ, ਤਾਂ ਹੁਣ ਵੀ ਉਸੇ ਤਰੀਕੇ ਦਾ ਰੈੱਡ ਅਲਰਟ ਜਾਰੀ ਕੀਤਾ ਗਿਆ ਹੈ। ਔਰ ਬੇਹੱਦ ਅਹਿਮ ਹੈ ਕਿ ਚੰਡੀਗੜ੍ਹ ਔਰ ਲੁਧਿਆਣਾ ਦਾ ਤਾਪਮਾਨ ਦੋ ਡਿਗਰੀ ਸੈਲਸੀਅਸ ਰਾਤ ਦਾ ਦਰਜ ਕੀਤਾ ਗਿਆ ਹੈ। ਫਰੀਦਕੋਟ ਤੋਂ ਨਰੇਸ਼ ਸੇਠੀ ਮੇਰੇ ਸਹਿਯੋਗੀ ਲਾਈਵ ਨੇ ਔਰ ਨਪਿੰਦਰ ਬਰਾੜ ਚੰਡੀਗੜ੍ਹ ਤੋਂ ਸਾਡੇ ਨਾਲ ਲਾਈਵ ਮੌਜੂਦ ਨੇ। ਸਭ ਤੋਂ ਪਹਿਲਾਂ ਨਪਿੰਦਰ ਦਾ ਰੁਖ ਕਰਾਂਗੇ। ਨਪਿੰਦਰ, ਬੇਹੱਦ ਜ਼ਿਆਦਾ ਰਾਤ ਵੇਲੇ ਦਾ ਤਾਪਮਾਨ ਡਿੱਗਿਆ ਹੈ, ਦੋ ਡਿਗਰੀ ਸੈਲਸੀਅਸ ਦਰਜ ਕੀਤਾ ਗਿਆ, ਮਹਿਸੂਸ ਵੀ ਕੀਤੀ ਜਾ ਸਕਦੀ ਹੈ ਜਿੰਨੀ ਜ਼ਿਆਦਾ ਹੱਡ ਚੀਰਵੀਂ ਠੰਡ ਪੈ ਰਹੀ ਹੈ। ਧੁੰਦ ਦਾ ਵੀ ਕੀ ਹਾਲ ਹੈ, ਇਹ ਵੀ ਜਾਣਨਾ ਚਾਹਾਂਗੇ।
ਦੇਖੋ, ਬਿਲਕੁਲ ਕੜਾਕੇ ਦੀ ਠੰਡ ਹੈ ਤੇ ਮੇਰੇ ਮੂੰਹ ਦੇ ਵਿੱਚੋਂ ਬੋਲਣ ਲੱਗਿਆ ਨਿਕਲਦੀ ਭਾਫ ਜਿਹੜੀ ਹੈ, ਉਹਦੇ ਤੋਂ ਅੰਦਾਜ਼ਾ ਲਾ ਸਕਦੇ ਹੋ ਤੁਸੀਂ ਕਿ ਕਿਸ ਤਰ੍ਹਾਂ ਦਾ ਇਸ ਵੇਲੇ ਇੱਥੇ ਟੈਂਪਰੇਚਰ ਹੋਏਗਾ। ਔਰ ਇੰਨੀ ਕੁ ਕੜਾਕੇ ਦੀ ਠੰਡ ਹੈ ਕਿ ਬਾਹਰ ਖੜਨ ਵਾਲੇ ਦੇ ਲਈ ਇੰਨਾ ਆਸਾਨ ਨਹੀਂ ਹੈ। ਦੇਖੋ, ਪਿੱਛੇ ਤੁਹਾਨੂੰ ਦੂਰ ਤੱਕ ਧੁੰਦ ਵੀ ਨਜ਼ਰ ਆਏਗੀ। ਧੁੰਦ ਅੱਜ ਸੰਘਣੀ ਹੈ ਕਿਉਂਕਿ ਅਸੀਂ ਥੋੜਾ ਹਾਈਟ ਵਾਲੇ ਜਗ੍ਹਾ ਤੇ ਖੜ ਕੇ ਤੁਹਾਨੂੰ ਪੂਰਾ ਵਿਊ ਦਿਖਾਉਣ ਦੀ ਕੋਸ਼ਿਸ਼ ਕਰਦੇ। ਦੇਖੋ, ਇਹ ਰੋਪੜ ਰੋਡ ਆ।
ਹੂੰ
ਰੋਪੜ ਰੋਡ ਤੇ ਤੁਹਾਨੂੰ ਦੇਖੋ ਕਿ ਇਸ ਵੇਲੇ ਵਿਜ਼ੀਬਿਲਟੀ ਕਾਫੀ ਘੱਟ ਹੈ ਔਰ ਇੱਥੋਂ ਹੀ ਤੁਹਾਨੂੰ ਲੁਧਿਆਣਾ ਰੋਡ ਦੀ ਵਿਜ਼ੀਬਿਲਟੀ ਵੀ ਦਿਖਾ ਦਿੰਦੇ ਆ। ਦੇਖੋ, ਇਹ ਜਿਹੜਾ ਦੇਖ ਰਹੇ ਸੀ ਰੋਪੜ ਰੋਡ ਆ, ਹੁਣ ਤੁਸੀਂ ਦੂਸਰੇ ਪਾਸੇ ਤੁਹਾਨੂੰ ਦਿਖਾਉਣੇ ਆ, ਇਹ ਲੁਧਿਆਣਾ ਰੋਡ ਆ। ਤਾਂ ਤੁਸੀਂ ਲੁਧਿਆਣਾ ਵਾਲੇ ਹਾਈਵੇ ਦੇਖ ਲਓ ਕਿ ਇੱਥੇ ਜਿਹੜੀਆਂ ਗੱਡੀਆਂ ਆ ਰਹੀਆਂ, ਤੁਹਾਨੂੰ ਇੱਥੋਂ ਨਜ਼ਰ ਨਹੀਂ ਆ ਰਹੀਆਂ। ਔਰ ਇਹ ਵਿਜ਼ੀਬਿਲਟੀ ਜਿਹੜੀ ਹੈ, ਪਿਛਲੇ ਦਿਨਾਂ ਦੇ ਵਿੱਚ ਵੀ ਅਸੀਂ ਦੇਖਿਆ ਸੀ ਕਿ ਜਦੋਂ ਧੁੰਦ ਸੰਘਣੀ ਪੈਣੀ ਸ਼ੁਰੂ ਹੋਈ ਤਾਂ ਵਿਜ਼ੀਬਿਲਟੀ ਦੀ ਇਸੇ ਤਰ੍ਹਾਂ ਦਿੱਕਤ ਆਈ, ਪਰ ਅੱਜ ਵੀ ਉਹੀ ਹਾਲ ਹੈ।
ਹੂੰ
ਦੂਰ ਦਰਾਡੇ ਸਫ਼ਰ ਕਰਨ ਵਾਲਿਆਂ ਦੇ ਲਈ ਵੱਡੀ ਮੁਸ਼ਕਲ ਹੈ, ਇੱਕ ਧੁੰਦ ਤੇ ਉੱਤੋਂ ਠੰਡ ਕੜਾਕੇ ਦੀ। ਔਰ ਇਹ ਤਸਵੀਰਾਂ ਨੇ ਜੀ, ਔਰ ਹਲੇ ਵੀ ਇਹ ਮੌਸਮ ਆ ਜਿਹੜਾ ਇਸੇ ਤਰ੍ਹਾਂ ਕੁਝ ਆਉਣ ਵਾਲੇ ਦਿਨ ਕਹਿੰਦੇ ਨੇ ਕਿ ਬਣਿਆ ਰਹਿ ਸਕਦਾ। ਅਜੇ ਇਹਦੇ ਵਿੱਚ ਲੋਕਾਂ ਨੂੰ ਹਲੇ ਰਾਹਤ ਮਿਲਣ ਦੀ ਉਮੀਦ ਨਜ਼ਰ ਨਹੀਂ ਆਉਂਦੀ। ਹਾਲਾਂਕਿ ਪਿਛਲੇ ਦਿਨਾਂ ਦੇ ਵਿੱਚ ਮੌਸਮ ਵਿਭਾਗ ਦਾ ਇਹ ਅੰਦਾਜ਼ਾ ਸੀ ਕਿ ਹਫ਼ਤੇ ਤੱਕ ਸ਼ਾਇਦ ਠੀਕ ਹੋ ਜਾਏਗਾ, ਪਰ ਹਫ਼ਤੇ ਨੂੰ ਪਾਰ ਕਰ ਗਿਆ ਔਰ ਹਫ਼ਤੇ ਨੂੰ ਪਾਰ ਕਰਨ ਦੇ ਬਾਵਜੂਦ ਠੰਡ ਕੜਾਕੇ ਦੀ ਹੈ।
ਹੂੰ
ਇਸ ਠੰਡ ਦੇ ਵਿੱਚ ਬਚਾਅ ਬਹੁਤ ਜ਼ਰੂਰੀ ਹੈ। ਅਗਰ ਜ਼ਰੂਰੀ ਨਾ ਹੋਵੇ ਤਾਂ ਸਫ਼ਰ ਹੈ ਜਿਹੜਾ ਉਸ ਨੂੰ ਜਿਹੜਾ ਹੈਗਾ ਅਵੋਇਡ ਕਰਨਾ ਚਾਹੀਦਾ, ਉਸ ਤੇ ਜਾਣ ਤੋਂ ਬਚਣਾ ਚਾਹੀਦਾ। ਪਰ ਕਿਉਂਕਿ ਰੋਜ਼ਮਰਾ ਦੀਆਂ ਚੀਜ਼ਾਂ ਜਾਂ ਜਿਹੜੀਆਂ ਜ਼ਰੂਰੀ ਡਿਊਟੀ ਵਾਲੇ ਨੇ, ਆਹ ਹੁਣ ਟਰਾਲੇ ਵਾਲੇ ਨੇ, ਤੁਸੀਂ ਦੇਖੋ ਵੀ ਹੈਵੀ ਲੋਡ ਟਰਾਲਾ, ਪਰ ਇਹ ਕਿਉਂਕਿ ਮਜਬੂਰੀ ਆ, ਡਿਊਟੀ ਕਰਨੀ ਹੈ।
ਹੂੰ
ਆਹ ਦੇਖੋ ਤੁਸੀਂ, ਆਹ ਕੰਟੇਨਰ ਜਾ ਰਹੇ ਨੇ। ਤਾਂ ਇਹ ਕੁਝ ਐਸੇ ਲੋਕ ਨੇ ਜਿਨ੍ਹਾਂ ਨੂੰ ਸਫ਼ਰ ਕਰਨਾ ਹੀ ਪੈਂਦਾ ਹੈ, ਚਾਹੇ ਦੇਖੋ ਜ਼ਿੰਮੇਵਾਰੀ ਸਮਝ ਲਓ, ਚਾਹੇ ਇਹਨਾਂ ਦਾ ਫਰਜ਼ ਸਮਝ ਲਓ, ਚਾਹੇ ਮਜਬੂਰੀ ਸਮਝ ਲਓ। ਪਰ ਔਰ ਜਿਹੜੇ ਗੱਡੀਆਂ ਵਾਲੇ, ਕਿਸੇ ਨੇ ਕਿਤੇ ਡਿਊਟੀ ਜਾਣਾ, ਕਿਸੇ ਨੇ ਕਿਤੇ ਡਿਊਟੀ ਜਾਣਾ। ਔਰ ਇਸ ਕੜਾਕੇ ਦੀ ਠੰਡ ਦੇ ਚੱਲਦੇ ਦੇਖੋ ਬੱਚਿਆਂ ਨੂੰ ਛੁੱਟੀਆਂ ਜਿਹੜੀਆਂ ਕੀਤੀਆਂ ਗਈਆਂ, ਬੱਚਿਆਂ ਦੀਆਂ ਛੁੱਟੀਆਂ ਹੌਲੀ ਹੌਲੀ ਕਰਕੇ ਹੁਣ ਦੂਜੀ ਵਾਰ ਵਧਾ ਦਿੱਤੀਆਂ ਗਈਆਂ, ਇੱਕੀ ਤੱਕ ਕਰ ਦਿੱਤੀਆਂ ਗਈਆਂ, ਕਿਉਂਕਿ ਇੰਨੀ ਕੁ ਜ਼ਿਆਦਾ ਠੰਡ ਹੈ ਕਿ ਇਸ ਠੰਡ ਦੇ ਵਿੱਚ ਬਚਾਅ ਬਹੁਤ ਜ਼ਰੂਰੀ ਆ।
ਹੂੰ
ਦੇਖੋ ਜਿਹੜਾ ਤਾਂ ਕੋਈ ਸਾਡੀ ਉਮਰ ਦਾ ਜਾਂ ਉਹ ਤਾਂ ਆਪਣੇ ਆਪ ਨੂੰ ਸਾਂਭ ਸਕਦਾ, ਪਰ ਜਿਹੜੇ ਬੱਚੇ ਨੇ, ਬੱਚੇ ਨੂੰ ਐਸੀ ਠੰਡ ਦੇ ਵਿੱਚ ਸ਼ਾਇਦ ਇਸ ਠੰਡ ਦਾ ਬੱਚਿਆਂ ਨੂੰ ਪਤਾ ਵੀ ਨਹੀਂ, ਉਹ ਖੇਡਣ ਲੱਗ ਜਾਣ, ਬਿਮਾਰ ਹੋ ਜਾਣ, ਬਜ਼ੁਰਗਾਂ ਦੇ ਲਈ ਵੱਡੀ ਸਮੱਸਿਆ।
ਹੂੰ
ਤੇ ਇਸ ਕਰਕੇ ਇਸ ਠੰਡ ਦੇ ਚੱਲਦੇ ਹੀ ਬੱਚਿਆਂ ਨੂੰ ਛੁੱਟੀਆਂ ਕੀਤੀਆਂ ਗਈਆਂ। ਔਰ ਹਾਲੇ ਜਿਹੜਾ ਹੈਗਾ ਕੁਝ ਦਿਨ ਲੱਗਦਾ ਹੈ ਕਿ ਠੰਡ ਤੋਂ ਰਾਹਤ ਨਹੀਂ ਮਿਲਦੀ ਦੀਦੀ। ਹਾਲਾਂਕਿ ਅਸੀਂ ਪਾਸਟ ਦੇ ਵਿੱਚ ਬੀਤੇ ਸਮੇਂ ਚਲੇ ਜਾਈਏ ਤਾਂ ਕਈ ਵਾਰ ਲੋਹੜੀ ਤੋਂ ਬਾਅਦ ਜਿਹੜਾ ਹੈਗਾ ਤਾਂ ਲੱਗਦਾ ਸੀ ਕਿ ਹੁਣ ਠੰਡ ਜਾਏਗੀ।
ਜੀ
ਕਈ ਵਾਰ ਤਾਂ ਲੋਹੜੀ ਤੁਹਾਨੂੰ ਸੇਕਣ, ਯਾਨੀ ਲੋਹੜੀ ਦੀ ਅੱਗ ਹੈ ਜਿਹੜੀ, ਉਹ ਵੀ ਤੁਸੀਂ ਨਹੀਂ ਸੀ ਜ਼ਿਆਦਾ ਦੇਰ ਸੇਕ ਸਕਦੇ, ਇੰਨਾ ਟੈਂਪਰੇਚਰ ਚੇਂਜ ਹੋ ਜਾਂਦਾ ਸੀ।
ਹੂੰ
ਪਰ ਇਸ ਵਾਰ ਲੋਹੜੀ ਤੋਂ ਬਾਵਜੂਦ, ਲੋਹੜੀ ਤੋਂ ਬਾਅਦ ਤੀਜਾ ਦਿਨ ਹੋ ਗਿਆ। ਦੇਖੋ ਪਰਸੋਂ ਲੋਹੜੀ ਸੀ, ਕੱਲ ਮਾਘੀ ਸੀ ਔਰ ਅੱਜ ਤੀਜਾ ਦਿਨ ਹੈ। ਅੱਜ ਕੜਾਕੇ ਦੀ ਠੰਡ ਹੈ। ਇਸ ਵੇਲੇ ਤੁਸੀਂ ਦੇਖੋ ਜੇ ਹੱਥ ਬਾਹਰ ਹੈ ਤਾਂ ਹੱਥ ਸੁੰਨ ਹੋਣ ਦੇ ਹਾਲਾਤਾਂ ਦੇ ਵਿੱਚ ਹੈ, ਇੰਨੀ ਕੁ ਜ਼ਿਆਦਾ ਠੰਡ ਪੈ ਰਹੀ ਹੈ।
ਜੀ ਹੂੰ
ਜੀ।
ਜੀ ਬਿਲਕੁਲ ਨਪਿੰਦਰ, ਔਰ ਇਹ ਹੀ ਹਾਲ ਜਿਹੜਾ ਹੈ ਸਾਰੇ ਪੰਜਾਬ ਦੇ ਵਿੱਚ ਨਹੀਂ ਬਲਕਿ ਉੱਤਰ ਭਾਰਤ ਦੇ ਵਿੱਚ ਹੈ। ਫਰੀਦਕੋਟ ਦਾ ਰੁਖ ਕਰਾਂਗੇ, ਨਰੇਸ਼ ਸੇਠੀ ਸਾਡੇ ਨਾਲ ਲਾਈਵ ਮੌਜੂਦ ਨੇ। ਨਰੇਸ਼, ਕੀ ਕੁਝ ਤਸਵੀਰ ਹੈ, ਕੀ ਕੁਝ ਹਾਲਾਤ ਨੇ, ਟੈਂਪਰੇਚਰ ਵੀ ਜਾਣਨਾ ਚਾਹਾਂਗੇ ਫਰੀਦਕੋਟ ਦਾ ਕਿੰਨਾ ਹੈ ਔਰ ਧੁੰਦ ਨੂੰ ਲੈ ਕੇ ਕੀ ਕੁਝ ਹਾਲ ਹੈ?
ਬਿਲਕੁਲ ਗੁਰਜੋਤ, ਜਿਸ ਤਰ੍ਹਾਂ ਕਿ ਸਹਿ ਮੇਰੇ ਸਹਿਯੋਗੀ ਨੁਪਿੰਦਰ ਨੇ ਦੱਸਿਆ ਕਿ ਇਸ ਵਕਤ ਜਿਹੜਾ ਪੂਰਾ ਉੱਤਰੀ ਭਾਰਤ ਹੈ ਧੁੰਦ ਦੀ ਚਪੇਟ ਵਿੱਚ ਹੈ ਔਰ ਫਰੀਦਕੋਟ ਦੀਆਂ ਤਸਵੀਰਾਂ ਵੀ ਤੁਹਾਨੂੰ ਦਿਖਾ ਦਿੰਦੇ ਆ ਕਿ ਇਸ ਵਕਤ ਜਿਹੜਾ ਧੁੰਦ ਦਾ ਕਹਿਰ ਲਗਾਤਾਰ ਹੈ ਜੀ। ਕੱਲ ਦਾ ਮੌਸਮ ਵੇਖੀਏ ਤਾਂ ਕੱਲ ਵੀ ਬੇਹੱਦ ਸੰਘਣੀ ਧੁੰਦ ਸੀ, ਜਿਸ ਕਰਕੇ ਜਿਹੜਾ ਜਨਜੀਵਨ ਬਹੁਤ ਬੁਰੀ ਤਰ੍ਹਾਂ ਪ੍ਰਭਾਵਿਤ ਹੋਇਆ ਸੀ। ਅੱਜ ਵੀ ਤੁਸੀਂ ਦੇਖ ਸਕਦੇ ਹੋ, ਹਾਲਾਂਕਿ ਸਮਾਂ ਨੌ ਵਜੇ ਦੇ ਕਰੀਬ ਹੋ ਚੁੱਕਾ ਹੈ, ਲੇਕਿਨ ਹੁਣ ਵੀ ਲੋਕ ਜਿਹੜੇ ਨੇ ਲਾਈਟਾਂ ਜਗਾ ਕੇ ਜਿਹੜੇ ਆਪਣੇ ਵਾਹਨ ਜਿਹੜੇ ਚਲਾ ਰਹੇ ਨੇ, ਉਹ ਸੰਘਣੀ ਧੁੰਦ ਦਾ ਸਾਹਮਣਾ ਕਰਨਾ ਪੈ ਰਿਹਾ। ਕਈ ਅਜਿਹੇ ਸਾਧਨ ਨੇ ਜਿਨ੍ਹਾਂ ਨੂੰ ਕਈ ਕਈ ਘੰਟਿਆਂ ਤੱਕ ਜਿਹੜਾ ਸਫ਼ਰ ਕਰਨਾ ਪਿਆ, ਹਾਲਾਂਕਿ ਮਹਿਜ਼ ਅੱਧੇ ਘੰਟੇ ਦਾ ਸਫ਼ਰ ਹੁੰਦਾ, ਲੇਕਿਨ ਫਿਰ ਵੀ ਲੋਕਾਂ ਨੂੰ ਕਈ ਕਈ ਘੰਟਿਆਂ ਤੱਕ ਜਿਹੜਾ ਸਫ਼ਰ ਕਰਨਾ ਪੈਂਦਾ। ਔਰ ਦੂਜੇ ਪਾਸੇ ਲੋਕ ਜਿਹੜਾ ਠੰਡ ਤੋਂ ਬਚਣ ਲਈ ਅੱਗ ਬਾਲ ਕੇ ਉਸ ਦਾ ਸਹਾਰਾ ਲੈ ਰਹੇ ਨੇ, ਅੱਗ ਅੱਗ ਸੇਕ ਰਹੇ ਨੇ ਲੋਕ ਇਸ ਵਕਤ, ਔਰ ਠੰਡ ਤੋਂ ਬਚਣ ਲਈ ਕਾਫੀ ਜਿਹੜਾ ਜੁਗਾੜ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੇ ਨੇ। ਔਰ ਲੋਕ ਜਿਹੜੇ ਇਸ ਵਕਤ ਜਿਹੜੇ ਕਾਫੀ ਜਿਹੜਾ ਕੰਮਕਾਰ ਤੋਂ ਕਾਫੀ ਪਰੇਸ਼ਾਨ ਨੇ, ਕਿਉਂਕਿ ਕੰਮਕਾਰ ਕਾਫੀ ਪ੍ਰਭਾਵਿਤ ਹੋ ਰਿਹਾ ਹੈ। ਔਰ ਮੇਰੇ ਭਾਈ ਸਾਹਿਬ ਜਿਹੜੇ ਕਿ ਇਸ ਵਕਤ ਫਿਰੋਜ਼ਪੁਰੋਂ ਆਏ ਨੇ, ਉਹਨਾਂ ਨਾਲ ਗੱਲ ਕਰਦੇ ਹਾਂ। ਸਰ, ਤੁਸੀਂ ਫਿਰੋਜ਼ਪੁਰੋਂ ਤੁਰੇ ਸੀ, ਕਿੰਨਾ ਸਮਾਂ ਤੁਹਾਨੂੰ ਲੱਗਾ ਉੱਥੋਂ ਆਉਣ ਤੇ ਔਰ ਰਸਤੇ ਦੇ ਵਿੱਚ ਹਾਲਾਤ ਕੀ ਸੀਗੇ ਤੁਹਾਨੂੰ?
ਸਰ, ਹਾਲਾਤ ਇਦਾਂ ਜੀ, ਧੁੰਦ ਬਹੁਤ ਜ਼ਿਆਦਾ ਸੰਘਣੀ ਹੈ। ਆਮ ਰੂਟੀਨ ਦੇ ਵਿੱਚ ਆਪਣਾ ਫਿਰੋਜ਼ਪੁਰ ਦਾ ਰਸਤਾ ਬਾਈ ਕਾਰ ਪੈਂਤੀ ਚਾਲੀ ਮਿੰਟ ਦਾ ਹੀ ਹੈ, ਪਰ ਅੱਜ ਮੈਨੂੰ ਪੌਣੇ ਦੋ ਘੰਟੇ ਹੋ ਗਏ ਮੈਂ ਚੱਲਿਆ ਹੋਇਆ। ਧੁੰਦ ਕਰਕੇ ਸਫ਼ਰ ਕਵਰ ਨਹੀਂ ਹੋ ਰਿਹਾ, ਸਿੰਗਲ ਰੋਡ ਹੈ, ਟਰੈਕਟਰ ਟਰਾਲੀਆਂ ਦਾ ਵੀ ਡਰ ਰਹਿੰਦਾ, ਇਸ ਕਰਕੇ ਟਾਈਮ ਬਹੁਤ ਜ਼ਿਆਦਾ ਲੱਗ ਚੁੱਕਾ। ਤੇ ਮੈਂ ਅੱਗੇ ਬਠਿੰਡਾ ਜਾਣਾ, ਜੋ ਹਾਲਾਤ ਸੀ ਉਸ ਨੂੰ ਵੇਖਦੇ ਹੋਏ ਮੈਂ ਇੱਥੇ ਰੁਕ ਗਿਆ ਥੋੜੀ ਦੇਰ ਵੀ ਧੁੰਦ ਥੋੜੀ ਬਹੁਤ ਘਟੇ ਤੇ ਮੈਂ ਅੱਗੇ ਆਪਦਾ ਸਫ਼ਰ ਕਵਰ ਕਰਾਂ।
ਇੰਸਟਰਕਸ਼ਨ ਦਿੱਤੀਆਂ ਜਾਂਦੀਆਂ ਕਿ ਜੇਕਰ ਤੁਸੀਂ ਹਾਈਵੇ ਤੇ ਨਿਕਲਣਾ ਤਾਂ ਆਪਣੀਆਂ ਲਾਈਟਸ ਜਿਹੜੀਆਂ ਉਹਨਾਂ ਨੂੰ ਪੂਰੀ ਤਰ੍ਹਾਂ ਜਾਂ ਗੱਡੀਆਂ ਦੇ ਮਗਰ ਰਿਫਲੈਕਟਰ ਲਾ ਕੇ ਰੱਖੋ। ਕਾਫੀ ਜਿਹੜੇ ਹੈਵੀ ਵਹੀਕਲ ਆ ਉਹ ਵੀ ਜਿਹੜੇ ਉੱਥੇ ਵੇਖਣ ਨੂੰ ਮਿਲਦੇ ਨੇ ਔਰ ਕਈ ਵੇਖਿਆ ਕਿ ਜਿਹੜੀ ਹਾਦਸੇ ਵੀ ਇਸ ਮੌਸਮ ਦੇ ਕਰਕੇ ਜਾਂ ਇਸ ਧੁੰਦ ਦੇ ਕਰਕੇ ਹੁੰਦੇ ਨੇ, ਉਸ ਤੋਂ ਬਚਾਅ ਲਈ ਕਿਵੇਂ?
ਸਰ, ਬਚਾਅ ਲਈ ਤਾਂ ਇਹੀ ਹੈ ਜੀ, ਦੇਖੋ ਵੀ ਜੇ ਕੋਈ ਜ਼ਰੂਰੀ ਕੰਮ ਹੈ ਤਾਂ ਆਪਾਂ ਘਰੋਂ ਨਿਕਲੀਏ ਹੁਣ, ਪਰ ਜਿਹੜੇ ਕੰਮਕਾਰ ਹੈ ਉਹ ਛੱਡੇ ਨਹੀਂ ਜਾ ਰਹੇ, ਮਜਬੂਰੀਆਂ ਦੇ ਵਿੱਚ ਘਰੋਂ ਨਿਕਲਣਾ ਪੈ ਰਿਹਾ ਹੈ। ਲੋਕਾਂ ਲਈ ਤਾਂ ਇਹੀ ਐਡਵਾਈਸ ਹੈ ਵੀ ਅਗਰ ਕੋਈ ਜ਼ਰੂਰੀ ਕੰਮ ਹੈ ਤਾਂ ਘਰੋਂ ਆਓ। ਲਾਈਟਸ ਲੱਗੀਆਂ, ਰਿਫਲੈਕਟਰ ਲੱਗੀਆਂ, ਪਰ ਉਹੀ ਗੱਲ ਹੈ, ਹੁਣ ਆਪਾਂ ਜਗ੍ਹਾ ਜਗ੍ਹਾ ਇੰਸਟਰਕਸ਼ਨਸ ਕਿਵੇਂ ਪਹੁੰਚਾਈਏ? ਹੁਣ ਕਈ ਪਿੰਡਾਂ ਵਾਲੇ ਜਿਹੜੇ ਰੇਹੜੇ ਹੈ, ਬੈਲ ਗੱਡੀ ਰੇਹੜੇ, ਉਹਨਾਂ ਤੇ ਕੁਝ ਵੀ ਨਹੀਂ ਲੱਗਿਆ ਹੁੰਦਾ। ਜਦੋਂ ਸੜਕ ਕ੍ਰਾਸ ਕਰਦੇ ਆ, ਕਿਸੇ ਨੂੰ ਕੋਈ ਆਈਡੀਆ ਹੀ ਨਹੀਂ ਪੈਂਦਾ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ। ਇਹਨਾਂ ਚੀਜ਼ਾਂ ਕਰਕੇ ਹਾਦਸੇ ਜਿਹੜੇ ਆ ਉਹ ਵੱਧ ਜਾਂਦੇ ਆ। ਇਸ ਲਈ ਬਸ ਇੰਸਟਰਕਸ਼ਨਸ ਤਾਂ ਇਹੀ ਹੈ ਵੀ ਆਪਦਾ ਘੱਟ ਤੋਂ ਘੱਟ ਸਫ਼ਰ ਕਰੋ।
ਬਿਲਕੁਲ ਗੁਰਜੋਤ, ਹਾਲਾਂਕਿ ਹਦਾਇਤਾਂ ਦਿੱਤੀਆਂ ਜਾਂਦੀਆਂ ਨੇ ਕਿ ਇਸ ਮੌਸਮ ਦੇ ਵਿੱਚ ਘੱਟ ਤੋਂ ਘੱਟ ਬਾਹਰ ਨਿਕਲਿਆ ਜਾਵੇ, ਫਿਰ ਵੀ ਲੋਕ ਬਚਾਅ ਕਰਨ ਲਈ ਆਪਣੇ ਆਪ ਨੂੰ ਥੋੜਾ ਨਿੱਘ ਦੇਣ ਲਈ ਅੱਗ ਦਾ ਸਹਾਰਾ ਲੈ ਰਹੇ ਨੇ।
ਹੂੰ
ਔਰ ਦੂਜੇ ਪਾਸੇ ਥੋੜੀ ਜਿਹੜੀ ਰਾਹਤ ਸਕੂਲੀ ਬੱਚਿਆਂ ਨੂੰ ਮਿਲੀ ਹੈ ਕਿ ਸਰਕਾਰ ਨੇ ਜਿਹੜੀਆਂ ਛੁੱਟੀਆਂ ਨੇ ਇੱਕ ਵਾਰ ਫਿਰ ਜਿਹੜੀਆਂ ਐਕਸਟੈਂਡ ਕਰ ਦਿੱਤੀਆਂ ਨੇ, ਵੀਹ ਤਰੀਕ ਤੱਕ ਹੁਣ ਜਿਹੜੀਆਂ ਛੁੱਟੀਆਂ ਜਿਹੜੀਆਂ ਸਕੂਲਾਂ ਵਿੱਚ ਰਹਿਣ ਵਾਲੀਆਂ ਨੇ। ਔਰ ਆਉਣ ਵਾਲੇ ਦਿਨਾਂ ਵਿੱਚ ਦੱਸਿਆ ਜਾ ਰਿਹਾ ਕਿ ਮੌਸਮ ਵਿਭਾਗ ਦੀ ਜਿਹੜੀ ਹਜੇ ਵੀ ਚੇਤਾਵਨੀ ਇਹੀ ਹੈ ਕਿ ਆਉਣ ਵਾਲੇ ਦਿਨਾਂ ਵਿੱਚ ਹਜੇ ਤੱਕ ਜਿਹੜਾ ਇਹ ਮੌਸਮ ਜਿਹੜਾ ਖੁੱਲਣ ਨਹੀਂ ਸਕਦਾ ਔਰ ਇਸ ਠੰਡ ਤੋਂ ਬਚਾਅ ਲਈ ਲੋਕਾਂ ਨੂੰ ਆਪਣਾ ਇਹਤਿਆਤ ਜ਼ਰੂਰ ਰੱਖਣਾ ਚਾਹੀਦਾ ਹੈ।
ਹੂੰ
ਖਾਸ ਕਰਕੇ ਬਜ਼ੁਰਗਾਂ ਨੂੰ ਔਰ ਬੱਚਿਆਂ ਨੂੰ ਇਸ ਮੌਸਮ ਵਿੱਚ ਹਦਾਇਤ ਕੀਤੀ ਜਾਂਦੀ ਹੈ ਕਿ ਉਹ ਆਪਣੇ ਸਮੇਂ ਅਗਰ ਜ਼ਰੂਰਤ ਹੈ ਤਾਂ ਘਰ ਤੋਂ ਨਿਕਲਣ, ਨਹੀਂ ਤਾਂ ਘੱਟ ਤੋਂ ਘੱਟ ਜਿਹੜਾ ਨਿਕਲਿਆ ਜਾਵੇ, ਆਪਣਾ ਬਚਾਅ ਜਿਹੜਾ ਕੀਤਾ ਜਾਵੇ ਔਰ ਸਿਹਤ ਦਾ ਧਿਆਨ ਰੱਖਿਆ ਜਾਵੇ। ਦੂਜੇ ਪਾਸੇ ਜਿਹੜੇ ਲੋਕ ਜੇ ਕਸਰਤ ਕਰਨ ਜਾਂਦੇ ਨੇ ਜਾਂ ਆਪਣੇ ਸਰੀਰ ਨੂੰ ਫਿਟਨੈਸ ਵਾਸਤੇ ਜਾਂਦੇ ਨੇ, ਉਹਨਾਂ ਨੂੰ ਹਦਾਇਤਾਂ ਦਿੱਤੀਆਂ ਜਾਂਦੀਆਂ ਨੇ ਕਿ ਉਹ ਘੱਟ ਤੋਂ ਘੱਟ ਐਕਸਰਸਾਈਜ਼ ਕਰਨ, ਕਿਉਂਕਿ ਇਸ ਮੌਸਮ ਵਿੱਚ ਜਿਹੜੀ ਐਕਸਰਸਾਈਜ਼ ਕਰਨਾ ਜਾਂ ਸਰੀਰ ਲਈ ਕਸਰਤ ਕਰਨਾ ਉਹ ਵੀ ਕਿਤੇ ਨਾ ਕਿਤੇ ਘਾਤਕ ਸਾਬਤ ਹੁੰਦਾ ਹੈ।
ਜੀ ਹੂੰ
ਜੀ ਗੁਰਜੋਤ।
ਬਿਲਕੁਲ ਬਿਲਕੁਲ, ਬਹੁਤ ਲੋੜ ਹੈ ਬਚਿਆ ਜਾਵੇ, ਆਪਣਾ ਧਿਆਨ ਰੱਖਿਆ ਜਾਵੇ, ਪਰਿਵਾਰ ਦਾ ਧਿਆਨ ਰੱਖਿਆ ਜਾਵੇ। ਬਹੁਤ ਬਹੁਤ ਸ਼ੁਕਰੀਆ ਨਰੇਸ਼ ਤਮਾਮ ਜਾਣਕਾਰੀ ਲਈ, ਤਸਵੀਰਾਂ ਦੇ ਲਈ, ਔਰ ਨਪਿੰਦਰ ਤੁਹਾਡਾ ਵੀ ਧੰਨਵਾਦ ਹੈ, ਰਿਪੋਰਟ ਕੀਤਾ ਕਿ ਕਿਸ ਤਰੀਕੇ ਦੇ ਹਾਲਾਤ ਚੰਡੀਗੜ੍ਹ ਮੋਹਾਲੀ ਦੇ ਵਿੱਚ ਨਜ਼ਰ ਆ ਰਹੇ ਨੇ। ਤਾਂ ਐਸੇ ਵਿਚਾਲੇ ਖਬਰ ਹੈ ਕਿ ਠੰਡ ਕਰਕੇ ਪੰਜਾਬ ਦੇ ਸਕੂਲਾਂ ਦੇ ਵਿੱਚ ਛੁੱਟੀਆਂ ਵੀ ਵਧਾ ਦਿੱਤੀਆਂ ਗਈਆਂ ਨੇ। ਪੰਜਵੀਂ ਤੱਕ ਦੇ ਸਾਰੇ ਸਕੂਲ ਇੱਕੀ ਜਨਵਰੀ ਤੱਕ ਬੰਦ ਰਹਿਣਗੇ। ਛੇਵੀਂ ਤੋਂ ਲੈ ਕੇ ਬਾਰ੍ਹਵੀਂ ਤੱਕ ਦੀਆਂ ਕਲਾਸਾਂ ਲੱਗਣਗੀਆਂ ਸਵੇਰੇ ਦਸ ਵਜੇ ਤੋਂ ਲੈ ਕੇ ਦੁਪਹਿਰ ਤਿੰਨ ਵਜੇ ਤੱਕ, ਔਰ ਬਾਕੀ ਡਬਲ ਸ਼ਿਫਟ ਵਾਲੇ ਜਿਹੜੇ ਸਕੂਲ ਨੇ ਉਹ ਨੌਂ ਵਜੇ ਤੋਂ ਸ਼ਾਮ ਚਾਰ ਵਜੇ ਤੱਕ ਹੀ ਲੱਗਣਗੇ। ਡਬਲ ਸ਼ਿਫਟ ਵਾਲਾ ਸਕੂਲ ਕੋਈ ਵੀ ਸ਼ਾਮ ਚਾਰ ਵਜੇ ਤੋਂ ਬਾਅਦ ਖੁੱਲ੍ਹਾ ਨਹੀਂ ਰਹੇਗਾ। ਹਰਿਆਣਾ ਦੀ ਗੱਲ ਕੀਤੀ ਜਾਵੇ ਤਾਂ ਛੋਟੀਆਂ ਕਲਾਸਾਂ ਨੂੰ ਅਠਾਰਾਂ ਜਨਵਰੀ ਤੱਕ ਛੁੱਟੀਆਂ ਕੀਤੀਆਂ ਗਈਆਂ ਨੇ। ਨਰਸਰੀ ਤੋਂ ਲੈ ਕੇ ਤੀਜੀ ਤੱਕ ਦੀਆਂ ਕਲਾਸਾਂ ਨੂੰ ਛੁੱਟੀ ਜਿਹੜੀ ਹੈ ਉਹ ਕੀਤੀ ਗਈ ਹੈ। ਤਾਂ ਤੀਜੀ ਤੋਂ ਵੱਡੀਆਂ ਕਲਾਸਾਂ ਬਾਰੇ ਡੀਸੀ ਜਿਹੜੇ ਨੇ ਉਹ ਫੈਸਲਾ ਲੈਣਗੇ, ਉਹਨਾਂ ਤੇ ਛੱਡ ਦਿੱਤਾ ਗਿਆ ਹੈ, ਯਾਨੀ ਕਿ ਪ੍ਰਸ਼ਾਸਨ ਜਿਹੜਾ ਹੈ ਉਹ ਦੇਖੇਗਾ। ਤਾਂ ਸਿੱਧੇ ਤੌਰ ਤੇ ਬੇਹੱਦ ਅਹਿਮ ਹੈ ਕਿ ਠੰਡ ਜਿਹੜੀ ਹੈ ਜ਼ਿਆਦਾ ਪੈ ਰਹੀ ਹੈ, ਬੱਚਿਆਂ ਨੂੰ ਵੀ ਘਰਾਂ ਦੇ ਵਿੱਚ ਰੱਖਣ ਦੇ ਲਈ ਛੁੱਟੀਆਂ ਐਲਾਨ ਕਰ ਦਿੱਤੀਆਂ ਗਈਆਂ।